ਅੰਮ੍ਰਿਤਸਰ ਦੀ ਸੀਮਾਵਰਤੀ ਤਹਿਸੀਲ ਅਜਨਾਲਾ ਵਿੱਚ ਹੋ ਰਿਹਾ ਲੋਕਾਂ ਦੀ ਸਿਹਤ ਨਾਲ ਸ਼ਰੇਆਮ ਖਿਲਵਾੜ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਭਟੂਰੇ ਵਿੱਚੋਂ ਸੁਸਰੀਆਂ ਅਜਨਾਲਾ ਦੇ ਕੀੜੇ ਨਿਕਲ ਰਹੇ ਹਨ। ਇਸ ਦੀ ਗੱਲਬਾਤ ਕਰਦਿਆਂ ਮਾਲਕ ਨਾਲ ਗੱਲ ਕੀਤੀ ਗਈ ਤਾਂ ਉਸਨੇ ਆਪਣੇ ਦੋਸ਼ਾਂ ਨੂੰ ਨਕਾਰਿਆ ਤੇ ਕਿਹਾ ਕਿ ਇਹ ਇਹਨਾਂ ਦਿਨਾਂ 'ਚ ਆਮ ਗੱਲ ਹੈ, ਤੁਸੀਂ ਲੈਣੇ ਤੇ ਲੈ ਸਕਦੇ ਹੋ, ਨਹੀਂ ਤੇ ਜਾ ਸਕਦੇ ਹੋ। ਪਰੰਤੂ ਪ੍ਰਸ਼ਾਸਨ ਕਹਿ ਲਿਆ ਜਾਵੇ ਤਾਂ ਇੱਕ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਉੱਚ ਆਲਾ ਅਧਿਕਾਰੀ ਵੀ ਕਿਸੇ ਆਮ ਜਨਤਾ ਦਾ ਸਿਹਤ ਦਾ ਧਿਆਨ ਨਹੀਂ ਕਰ ਰਹੇ। ਪ੍ਰਸ਼ਾਸਨ ਹਮੇਸ਼ਾ ਹੀ ਮੂੰਹ ਤੋੜ ਗੱਲਾਂ ਕਰਦਾ ਰਹਿੰਦਾ ਹੈ, ਪਰੰਤੂ ਕਿਸੇ ਗਰੀਬ ਨੂੰ, ਕਿਸੇ ਆਮ ਜਨਤਾ ਨੂੰ ਕਿਸੇ ਦਾ ਫਾਇਦਾ ਨਹੀਂ ਪਹੁੰਚ ਰਿਹਾ। ਪ੍ਰਸ਼ਾਸਨ ਦੀ ਜਿੱਥੇ ਕਿ ਬੜੀ ਵੱਡੀ ਨਾਕਾਮੀ ਤੇ ਨਾਕਾਰੀ ਨਜ਼ਰ ਆ ਰਹੀ ਹੈ, ਉੱਥੇ ਵੀ ਆਮ ਜਨਤਾ ਨੂੰ ਹਮੇਸ਼ਾ ਹੀ ਕਿਸੇ ਨਾ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਇੱਕ ਭਟੂਰੇ ਦੇ ਵਿੱਚੋਂ ਸੁਸਰੀਆਂ ਕੀੜੇ ਨਿਕਲ ਰਹੇ ਹਨ। ਜਿਸ ਤਰ੍ਹਾਂ ਅਸੀਂ ਹਮੇਸ਼ਾ ਹੀ ਪ੍ਰਵਾਸੀ ਮਜ਼ਦੂਰਾਂ ਨੂੰ ਦੋਸ਼ੀ ਠਹਿਰਾਉਂਦੇ ਰਹਿੰਦੇ ਹਾਂ, ਪਰੰਤੂ ਜਿੱਥੇ ਕਿ ਆਪਣੇ ਸਥਾਈ ਵੀਰ ਵੀ ਕਿਸੇ ਨਾਲੋਂ ਘੱਟ ਨਹੀਂ, ਇਹਨਾਂ ਦੀ ਵੀ ਬੋਲਣੀ ਚਾਲਣੀ ਦੇਖ ਸਕਦੇ ਹੋ ਕਿਵੇਂ ਨਜ਼ਰ ਆ ਰਹੀ ਹੈ। ਇਸ ਵੀਡੀਓ ਵੱਧ ਤੋਂ ਸ਼ੇਅਰ ਕਰੋ ਤਾਂ ਜੋ ਇਸ ਵਿਅਕਤੀ ਨੂੰ ਇਸ ਦੀ ਕਰਨੀ ਦੀ ਸਜ਼ਾ ਮਿਲ ਸਕੇ। ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, Texla tv Live ਤੋਂ।
ਸਾਰੇ ਖਾ ਗਏ ਤੇ ਹੁਣ ਵੀਡੀਓ ਬਣਾਤੀ।
ਆਹ ਵੇਖੋ, ਆਹ ਸੁਸਰੀ ਆ, ਪਤਾ ਨਹੀਂ ਕਿਹੜਾ ਕੀੜਾ ਵਾ, ਠੀਕ ਆ। ਇੱਕ ਆਹ ਵਿੱਚ ਸੁਸਰੀ ਤੁਰੀ ਫਿਰਨ ਡਈ ਜੇ, ਆਹ ਵੇਖੋ, ਠੀਕ ਆ, ਪਤਾ ਨਹੀਂ ਕੀੜਾ ਕਿ ਸੁਸਰੀ ਕੀ ਆ। ਇੱਥੇ ਇੱਕ ਹੋਰ ਤੁਰੀ ਫਿਰਨ ਡਈ ਆ। ਮਤਲਬ ਇਹਦੇ ਵਿੱਚ ਪਤਾ ਨਹੀਂ ਕੀ ਕੀ ਕੁਛ, ਮਤਲਬ ਸੁਸਰੀਆਂ ਹੀ ਵਿੱਚ ਗੁੰਨੀ ਗਾਨੀ ਜਾਣ ਡੇ।
ਇਦਾਂ ਨਹੀਂ ਛਾਨਿਆ ਕਦੀ।
ਮੈਂ ਤਾਂ ਛਾਨਿਆ ਨਹੀਂ ਕਦੀ ਲੱਗਦਾ। ਇੱਥੇ ਇੱਕ ਹੋਰ ਸੀ, ਇਹਦੇ ਵਿੱਚ ਅੱਧੇ ਖਾ ਖੂ, ਅਚਾਨਕ ਹੀ ਖੋਲ੍ਹਿਆ ਤੇ ਉਹ ਵੇਖਿਆ ਤੇ ਵਿੱਚ ਸੁਸਰੀ ਤੁਰੀ ਫਿਰਨ ਡਈ ਆ।
ਮੱਲੇ ਇੱਕ ਆਹ ਆ।
ਆਹ ਵਿੱਚ ਇਦਾਂ ਹੀ ਗੁੰਨੀ ਆ ਸੁਸਰੀ। ਇਹ ਲੋਕਾਂ ਨੂੰ ਗੰਦ ਖਵਾਉਣ ਡੇ ਆ, ਕੋਈ ਕਰਦੇ ਨਹੀਂ, ਕੋਈ ਕੁਛ ਨਹੀਂ।
ਦੁਕਾਨ।